ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਅਜਿਹੀ ਗੱਲ ਸਾਂਝੀ ਕਰਾਂਗੇ ਜੋ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਅਤੇ ਆਤਮਿਕ ਤਰੱਕੀ ਦੋਵਾਂ ਦੇ ਲਈ ਬੇਹੱਦ ਜ਼ਰੂਰੀ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਾਨੂੰ ਇਹ ਸੰਦੇਸ਼ ਦਿੰਦੇ ਹਨ ਕਿ ਸਤਿਗੁਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਸਾਨੂੰ ਬੇਅੰਤ ਦਾਤਾਂ ਦਿੱਤੀਆਂ ਹਨ, ਅਜਿਹੀਆਂ ਦਾਤਾਂ ਜਿਨ੍ਹਾਂ ਦੀ ਕੋਈ ਵੀ ਗਿਣਤੀ ਕੀਤੀ ਨਹੀਂ ਜਾ ਸਕਦੀ, ਨਾ ਹੀ ਉਹਨਾਂ ਦਾ ਅੰਤ ਪਾਇਆ ਜਾ ਸਕਦਾ ਹੈ। ਅਸੀਂ ਅਕਸਰ ਆਪਣੇ ਦੁੱਖ ਤੇ ਘਾਟੇ ਦੇ ਉੱਤੇ ਜ਼ਿਆਦਾ ਧਿਆਨ ਦਿੰਦੇ ਹਾਂ, ਪਰ ਕਦੇ ਸੋਚਿਆ ਵੀ ਨਹੀਂ ਕਿ ਅਸੀਂ ਹਰ ਪਲ ਮਾਲਕ ਦੀ ਕਿਰਪਾ ਦੇ ਸਾਗਰ ਦੇ ਵਿੱਚ ਡੁੱਬੇ ਹਾਂ। ਸਾਨੂੰ ਰੋਜ਼ਾਨਾ ਸਾਹ ਮਿਲ ਰਿਹਾ ਹੈ, ਰੋਜੀ ਰੋਟੀ ਮਿਲ ਰਹੀ ਹੈ, ਪਰਿਵਾਰਿਕ, ਸਰੀਰਕ ਸਿਹਤ, ਮਨ ਦੀ ਸ਼ਾਂਤੀ। ਸੰਗਤ ਜੀ, ਇਹ ਸਭ ਕੁਝ ਉਸ ਮਿਹਰਬਾਨ ਦੀਆਂ ਬਖਸ਼ਿਸ਼ਾਂ ਹਨ। ਇਸ ਲਈ ਸਾਡਾ ਵੀ ਫਰਜ਼ ਹੈ ਕਿ ਅਸੀਂ ਹਰ ਵੇਲੇ ਪਰਮਾਤਮਾ ਦਾ ਧਿਆਨ ਧਰੀਏ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਹੈ ਕਿ ਹਮੇਸ਼ਾ ਹੀ ਸਾਨੂੰ ਆਪਣੀ ਜ਼ਿੰਦਗੀ ਦੀ ਰੋਜ਼ਾਨਾ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇਕਰ ਅਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰਾਂਗੇ ਤਾਂ ਸਾਡੀ ਜ਼ਿੰਦਗੀ ਦੇ ਪੰਜਾਹ ਪ੍ਰਤੀਸ਼ਤ ਜਿਹੜੇ ਦੁੱਖ ਹਨ ਉਹ ਖਤਮ ਹੋਣਗੇ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਕਰਾਂਗੇ ਜਿਨ੍ਹਾਂ ਤੁਹਾਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ। ਅਸੀਂ ਗੱਲ ਕਰਾਂਗੇ ਦਸਵੰਧ ਦੀ, ਸਿਮਰਨ ਦੀ ਤੇ ਰੱਬ ਦੇ ਉੱਤੇ ਭਰੋਸੇ ਦੀ। ਤੇ ਜਿਹੜੀ ਉਹ ਭੈਣ ਹੈ ਜਿਹਨੇ ਇਹ ਇੱਕ ਚੀਜ਼ ਸੰਗਰਾਂਦ ਵਾਲੇ ਦਿਨ ਗੁਰੂ ਘਰ ਚੜਾ ਕੇ ਆਪਣੇ ਘਰ ਦੇ ਸਾਰੇ ਦੁੱਖ ਖਤਮ ਕਰ ਲਏ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਸੰਗਤ ਜੀ, ਇਹ ਜਿਹੜੀਆਂ ਤਿੰਨ ਚੀਜ਼ਾਂ ਨੇ, ਇਹ ਇੱਕ ਤਬਾਹ ਹੋ ਰਿਹਾ ਪਰਿਵਾਰ ਰੋਸ਼ਨ ਕਰ ਗਿਆ। ਤਿੰਨ ਅਮੋਲਕ ਮੂਲ ਤੱਤਾਂ ਦੀ ਥਾਪਣਾ ਗੁਰੂ ਸਾਹਿਬ ਨੇ ਕੀਤੀ ਹੈ। ਮਹਾਨ ਸੰਤ ਮਹਾਂਪੁਰਖਾਂ ਨੇ ਇਸ ਨੂੰ ਰਾਹ ਦਿਖਾਇਆ। ਅਸੀਂ ਅਕਸਰ ਹੀ ਆਪਣੇ ਦੁੱਖਾਂ ਦੀ ਗਿਣਤੀ ਕਰਦੇ ਹਾਂ, ਪਰ ਗਿਣਤੀ ਕਰਦੇ ਕਰਦੇ ਰੱਬ ਨੂੰ ਭੁੱਲ ਜਾਂਦੇ ਹਾਂ। ਸੰਗਤ ਜੀ, ਸਾਡੀ ਜ਼ਿੰਦਗੀ ਦੀ ਰੋਜ਼ ਮਿਹਨਤ, ਸਾਡੇ ਸਵਾਸਾਂ ਸਵਾਸ, ਸਾਡਾ ਪਰਿਵਾਰ, ਸਾਡੀ ਸਿਹਤ, ਇਹ ਸਾਰੀਆਂ ਹੀ ਚੀਜ਼ਾਂ ਸਧਾਰਨ ਦਾਤ ਨਹੀਂ, ਇਹ ਮਾਲਕ ਦੀਆਂ ਦਿੱਤੀਆਂ ਦਾਤਾਂ ਹਨ, ਬੇਅੰਤ ਕਿਰਪਾ ਹੈ। ਪਰ ਅਸੀਂ ਇਹਨਾਂ ਉੱਤੇ ਕਦੇ ਵੀ ਧਿਆਨ ਨਹੀਂ ਦਿੰਦੇ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਏ। ਜਿਸ ਦਾ ਅਰਥ ਹੈ ਕਿ ਹਰੇਕ ਚੀਜ਼ ਉਸੀ ਰਹਿਮਤ ਹੈ। ਅਸੀਂ ਕੇਵਲ ਹੀ ਹੌਲੀ ਹੌਲੀ ਆਪਣੇ ਕਰਤੱਵਾਂ ਨਾਲ ਆਪਣੇ ਹੱਕ ਦੀ ਬਖਸ਼ਿਸ਼ ਲੈ ਸਕਦੇ ਹਾਂ।
ਇਸੇ ਵਾਰੀ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਇੱਕ ਬਹੁਤ ਹੀ ਰੂਹ ਨੂੰ ਹਿਲਾ ਦੇਣ ਵਾਲੀ ਕਹਾਣੀ ਹੈ। ਇੱਕ ਵਾਰੀ ਚਾਰ ਸਿੱਖ ਗੁਰੂ ਸਾਹਿਬ ਜੀ ਦੇ ਦਰ ਤੇ ਗਏ ਤੇ ਉਹਨਾਂ ਦੀ ਅਰਦਾਸ ਸੀ ਕਿ ਗੁਰੂ ਜੀ, ਸਾਡੀ ਜ਼ਿੰਦਗੀ ਵਿੱਚ ਗਰੀਬੀ, ਘਾਟਾ, ਤੰਗੀ ਕਿਵੇਂ ਮੁੱਕ ਸਕਦੀ ਹੈ? ਗੁਰੂ ਸਾਹਿਬ ਨੇ ਬੜੇ ਹੀ ਪਿਆਰ ਦੇ ਨਾਲ ਉਹਨਾਂ ਨੂੰ ਉਪਾਅ ਦੱਸਿਆ, ਦਸਵੰਧ ਕੱਢੋ। ਪਰ ਇਹ ਸਿਰਫ ਪੈਸੇ ਦੀ ਗੱਲ ਨਹੀਂ, ਇਹ ਇੱਕ ਜੀਵਨ ਸ਼ੈਲੀ ਹੈ। ਗੁਰੂ ਸਾਹਿਬ ਨੇ ਤਿੰਨ ਤਰ੍ਹਾਂ ਦੇ ਦਸਵੰਧਾਂ ਦੀ ਗੱਲ ਕੀਤੀ। ਮਾਇਆ ਦੇ, ਸਮੇਂ ਦਾ ਅਤੇ ਸਰੀਰ। ਮਾਇਆ ਦਾ ਅਰਥ ਹੈ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਗੁਰੂ ਘਰ ਦੇਣਾ ਜਾਂ ਗਰੀਬਾਂ ਦੀ ਸੇਵਾ ਲਈ ਦੇਣਾ। ਇੱਕ ਸਮੇਂ ਦਾ ਦਸਵੰਧ ਹੈ। ਦਿਨ ਵਿੱਚ ਚੌਵੀ ਘੰਟਿਆਂ ਚੋਂ ਢਾਈ ਘੰਟੇ ਨਾਮ ਸਿਮਰਨ ਅਤੇ ਗੁਰਬਾਣੀ ਲਈ ਤੇ ਸਰੀਰ ਦਾ ਦਸਵੰਧ ਹੈ। ਆਪਣੇ ਸਰੀਰ ਨੂੰ ਗੁਰੂ ਘਰ ਦੀ ਸੇਵਾ ਵਿੱਚ ਲਗਾਉਣਾ। ਇਹ ਤਿੰਨ ਚੀਜ਼ਾਂ ਰੂਹਾਨੀ ਨਹੀਂ, ਇਹ ਜ਼ਿੰਦਗੀ ਦੇ ਨਿਯਮ ਹਨ। ਮਹਾਂਪੁਰਖਾਂ ਨੇ ਕਿਹਾ ਕਿ ਜੇ ਤੁਸੀਂ ਰੱਬ ਦਾ ਸ਼ੁਕਰ ਕਰਨਾ ਸਿੱਖ ਲਿਆ ਤਾਂ ਮਾਲਕ ਤੁਹਾਨੂੰ ਹੋਰ ਦੇਰ ਵਿੱਚ ਮਾਲਕ ਤੁਹਾਨੂੰ ਚੀਜ਼ਾਂ ਦੇਣ ਵਿੱਚ ਦੇਰੀ ਨਹੀਂ ਕਰੇਗਾ। ਜਿਸ ਤਰ੍ਹਾਂ ਕਿ ਇਸ ਭੈਣ ਨੇ ਸੰਗਰਾਂਦ ਦੇ ਉੱਤੇ ਇਹ ਇੱਕ ਉਪਾਅ ਕਰਕੇ ਪਰਮਾਤਮਾ ਦੀ ਕਿਰਪਾ ਨੂੰ ਪਾ ਲਿਆ ਤੇ ਆਪਣੇ ਪਰਿਵਾਰ ਦੇ ਸਾਰੇ ਦੁੱਖਾਂ ਨੂੰ ਖਤਮ ਕਰ ਲਿਆ। ਸੰਗਤ ਜੀ, ਕਹਿੰਦੇ ਦਸਵੰਧ ਸੱਚਾ ਧੰਨਵਾਦ। ਕਈ ਵਾਰੀ ਸਾਡੇ ਕੋਲ ਕੁਝ ਨਹੀਂ ਹੁੰਦਾ, ਪਰ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਭਾਵੇਂ ਮੁੱਠੀ ਭਰ ਆਟਾ ਹੀ ਕਿਉਂ ਨਾ ਹੋਵੇ, ਗੁਰੂ ਘਰ ਲੈ ਕੇ ਜਾਓ। ਰੱਬ ਤੁਹਾਡੀ ਭਾਵਨਾ ਵੇਖਦਾ ਹੈ ਕਿ ਭੇਟਾ ਵੇਖ ਨਹੀਂ ਵੇਖਦਾ। ਅਸੀਂ ਕਦੇ ਨਹੀਂ ਜਾਣ ਸਕਦੇ ਕਿ ਕਸੌਟੀ ਭੇਟ ਕਿਸ ਤਰ੍ਹਾਂ ਸਾਡੇ ਪੁਰਾਣੇ ਕਰਮਾਂ ਨੂੰ ਤੋੜ ਸਕਦੀ ਹੈ। ਸੰਤ ਮਹਾਂਪੁਰਖ ਅਖੀਰ ਵਿੱਚ ਦੋ ਗੱਲਾਂ ਤੇ ਜ਼ੋਰ ਦਿੰਦੇ ਹਨ ਕਿ ਦਸਵੰਧ ਦੀ ਭੇਟ ਅਤੇ ਸਿਮਰਨ ਦੀ ਭੇਟ। ਦਸਵੰਧ ਰੂਹਾਨੀ ਆਰਥਿਕ ਸੁਰੱਖਿਆ ਹੈ ਤੇ ਸਿਮਰਨ ਆਤਮਿਕ ਤਾਕਤ ਹੈ। ਨਾਮ ਸਿਮਰਨ ਸਿਰਫ ਮੂੰਹ ਨਾਲ ਵਾਹਿਗੁਰੂ ਕਹਿਣਾ ਨਹੀਂ, ਬਲਕਿ ਆਪਣੀ ਰੂਹ ਨੂੰ ਰੱਬ ਨਾਲ ਜੋੜਨਾ ਹੈ। ਇਹੀ ਸਬਕ ਇੱਕ ਮਾਂ ਨੇ ਆਪਣੇ ਜੀਵਨ ਵਿੱਚ ਜਗਾਇਆ, ਜਿਹੜੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਇੱਕ ਸੱਚਾਈ ਹੈ। ਸਾਧ ਸੰਗਤ ਜੀ, ਕਹਿੰਦੇ ਇੱਕ ਭੈਣ ਬੀਬੀ ਗੁਰਮੇਲ ਕੌਰ ਸੀ। ਪੰਜ ਬੱਚਿਆਂ ਦੀ ਉਹ ਮਾਂ ਸੀ, ਪਰ ਪਤੀ ਦੀ ਮੌਤ ਅਚਾਨਕ ਬਿਮਾਰੀ ਦੇ ਕਾਰਨ ਹੋ ਗਈ ਸੀ। ਘਰ ਦੇ ਵਿੱਚ ਆਮਦਨੀ ਦਾ ਸਰੋਤ ਵੀ ਹੋਰ ਕੋਈ ਨਹੀਂ ਸੀ ਤੇ ਰੋਜ਼ ਦੀਆਂ ਚਿੰਤਾਵਾਂ ਵਿੱਚੋਂ ਭੈਣ ਡੁੱਬੀ ਰਹਿੰਦੀ ਸੀ। ਪਰ ਉਸ ਦੇ ਮਨ ਵਿੱਚ ਇੱਕ ਰੀਝ ਸੀ, ਕਿਉਂਕਿ ਉਹ ਪਰਮਾਤਮਾ ਨੂੰ ਬਹੁਤ ਜ਼ਿਆਦਾ ਜਪਦੀ ਸੀ, ਪਰਮਾਤਮਾ ਦਾ ਨਾਮ ਜਪਦੀ ਸੀ ਤੇ ਉਹ ਆਸ ਰੱਖਦੀ ਸੀ ਕਿ ਰੱਬ ਮੇਰੇ ਤੇ ਮਿਹਰ ਜ਼ਰੂਰ ਕਰੇਗਾ। ਉਹ ਹਰ ਰਾਤ ਰੋਜ਼ ਬੈਠ ਕੇ ਗੁਰਬਾਣੀ ਪੜ੍ਹਦੇ, ਪਰ ਹੌਸਲਾ ਹਾਰਦੀ ਨਹੀਂ ਸੀ। ਇੱਕ ਦਿਨ ਪਿੰਡ ਵਿੱਚ ਖਬਰ ਆਈ ਕਿ ਬਾਹਰੋਂ ਕੋਈ ਸੰਤ ਮਹਾਤਮਾ ਆਏ ਨੇ, ਜੋ ਹਮੇਸ਼ਾ ਚੱਲਦੇ ਰਹਿੰਦੇ ਹਨ, ਪਰ ਜਿੱਥੇ ਜਾਂਦੇ ਹਨ ਉੱਥੇ ਚਮਤਕਾਰ ਹੋ ਜਾਂਦਾ ਹੈ।
ਜੋ ਵੀ ਉਹਨਾਂ ਦੇ ਦੱਸੇ ਰਾਹ ਦੇ ਅਨੁਸਾਰ ਚੱਲਦਾ ਹੈ, ਉਹਨਾਂ ਦੀ ਜ਼ਿੰਦਗੀ ਇੱਕ ਤਰ੍ਹਾਂ ਚਮਤਕਾਰ ਬਣ ਜਾਂਦੀ ਹੈ। ਬੀਬੀ ਗੁਰਮੇਲ ਤੱਕ ਵੀ ਇਹ ਗੱਲ ਪਹੁੰਚੀ ਤੇ ਉਸਨੇ ਸੋਚਿਆ ਕਿ ਚਲੋ ਇੱਕ ਵਾਰੀ ਦਰਸ਼ਨ ਹੀ ਕਰ ਆਈਏ। ਉਹ ਗੁਰਦੁਆਰਾ ਸਾਹਿਬ ਪਹੁੰਚੀ ਤੇ ਸੰਤ ਜੀ ਦੀ ਰੌਸ਼ਨੀ ਦੇਖੀ ਤੇ ਅੰਦਰੋਂ ਆਵਾਜ਼ ਆਈ, ਇਹ ਕੋਈ ਆਮ ਬੰਦਾ ਨਹੀਂ, ਇਹ ਤਾਂ ਰੱਬ ਦੇ ਭਾਣੇ ਵਿੱਚ ਰੱਜਿਆ ਹੋਇਆ, ਕਿਉਂਕਿ ਉਸਦੇ ਮੁਖ ਉੱਤੇ ਰੱਬੀ ਨੂਰ ਸੀ। ਸੰਤ ਜੀ ਨੇ ਬੀਬੀ ਨੂੰ ਕੋਲ ਬੁਲਾਇਆ ਤੇ ਕਿਹਾ, ਤੂੰ ਤਕਲੀਫ ਵਿੱਚ ਜਾਪਦੀ ਹੈ ਬੀਬਾ, ਪਰ ਇਹ ਹਨੇਰਾ ਹਮੇਸ਼ਾ ਨਹੀਂ ਰਹਿਣਾ। ਬੀਬੀ ਨੇ ਆਪਣੀ ਅਰਦਾਸ ਕੀਤੀ ਤੇ ਤੇ ਘਰ ਦੀਆਂ ਮੁਸ਼ਕਲਾਂ, ਬੱਚਿਆਂ ਦੀ ਚਿੰਤਾ ਸੰਤ ਜੀ ਨੂੰ ਦੱਸੀ। ਸੰਤ ਜੀ ਨੇ ਕਿਹਾ ਕਿ ਤੂੰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ mool mantar ਦਾ ਜਾਪ ਕਰ, ਸੇਵਾ ਕਰ ਤੇ ਜੋ ਵੀ ਪਕਾਵੇਂ ਉਸ ਵਿੱਚੋਂ ਕੁਝ ਗੁਰੂ ਘਰ ਦੇ ਵਿੱਚ ਜ਼ਰੂਰ ਦੇ ਕੇ ਆਵੇਂ। ਤੂੰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ mool mantar ਦਾ ਜਾਪ ਕਰ, ਸੇਵਾ ਕਰ ਤੇ ਜੋ ਵੀ ਪਕਾਵੇਂ ਉਸ ਵਿੱਚੋਂ ਕੁਝ ਗੁਰੂ ਘਰ ਦੇ ਵਿੱਚ ਜ਼ਰੂਰ ਦੇ ਕੇ ਆਵੇਂ। ਜਿਸ ਦਿਨ ਬੀਬੀ ਉਸ ਸੰਤ ਨੂੰ ਮਿਲੀ ਸੀ, ਉਸ ਦਿਨ ਸੰਗਰਾਂਦ ਦਾ ਦਿਨ ਸੀ ਤੇ ਸੰਤ ਜੀ ਨੇ ਕਿਹਾ ਕਿ ਤੂੰ ਅੱਜ ਤੋਂ ਆਪਣੇ ਘਰ ਵਿੱਚ ਸ਼ਾਮਾਂ ਨੂੰ ਜਦੋਂ ਗੁਰੂ ਘਰ ਆਵੇਂ, ਘਰ ਦੇ ਵਿੱਚ ਜੋ ਵੀ ਪਕਾਵੇਂ ਸ਼ਾਮਾਂ ਨੂੰ ਆਪਣੇ ਨਾਲ ਲੈ ਕੇ ਗੁਰੂ ਘਰ ਵਿੱਚ ਜ਼ਰੂਰ ਦੇ ਕੇ ਜਾਈਂ, ਤੇਰੀ ਤਕਦੀਰ ਬਦਲ ਜਾਵੇਗੀ। ਸਿਮਰਨ ਨਾਲ ਤੇਰੀ ਤਕਦੀਰ ਬਦਲੇਗੀ ਤੇ ਰੋਟੀ ਤਕਦੀਰ ਨਾਲ ਹੀ ਮਿਲਦੀ ਹੈ। ਬੀਬੀ ਨੇ ਸ਼ੁਰੂ ਕਰ ਦਿੱਤਾ। ਉਸ ਸੰਗਰਾਂਦ ਵਾਲੇ ਦਿਨ ਤੋਂ ਹੀ ਬੀਬੀ ਨੇ ਮੁੱਠੀ ਆਟਾ, ਦਾਲ, ਚੌਲ ਲੈ ਕੇ ਗੁਰਦੁਆਰੇ ਜਾਣਾ ਸ਼ੁਰੂ ਕਰ ਦਿੱਤਾ। ਰੋਜ਼ mool mantar ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਆਪਣੇ ਦੁੱਖ ਪਰਮਾਤਮਾ ਨੂੰ ਦੱਸਣੇ ਸ਼ੁਰੂ ਕਰ ਦਿੱਤੇ। ਹੁਣ ਉਹ ਹਰ ਰੋਜ਼ ਕੀ ਕਰਦੀ ਕਿ ਉਸ ਭੈਣ ਨੇ ਇੱਕ ਮਹੀਨਾ ਲਗਾਤਾਰ ਸਵੇਰ ਵੇਲੇ ਜਾਂ ਸ਼ਾਮਾਂ ਨੂੰ ਆਪਣੇ ਘਰ ਦੇ ਵਿੱਚੋਂ ਕੁਝ ਮੁੱਠੀ ਆਟਾ ਜਾਂ ਫਿਰ ਦਾਲ ਜਾਂ ਫਿਰ ਚੌਲ, ਜੋ ਵੀ ਉਸਦੇ ਘਰ ਦੇ ਵਿੱਚ ਹੁੰਦਾ ਸੀ, ਉਸਨੇ ਲਿਜਾਣਾ ਸ਼ੁਰੂ ਕਰ ਦਿੱਤਾ। ਉਸਨੇ ਸੰਗਰਾਂਦ ਤੋਂ ਸ਼ੁਰੂ ਕਰਕੇ ਦੂਸਰੀ ਸੰਗਰਾਂਦ ਜਦੋਂ ਉਸਦੇ ਘਰ ਆਈ, ਕਹਿੰਦੇ ਕਿ ਉਹਦੇ ਘਰ ਦੀ ਆਰਥਿਕ ਹਾਲਾਤ ਸੁਧਰ ਗਏ, ਮਤਲਬ ਠੀਕ ਹੋਣੇ ਸ਼ੁਰੂ ਹੋ ਗਏ, ਕਿਉਂਕਿ ਜਿਹੜੀ ਉਹ ਭੈਣ ਸੀ, ਉਸ ਭੈਣ ਨੂੰ ਪਿੰਡ ਦੇ ਕਿਸੇ ਚੰਗੇ ਜ਼ਿਮੀਂਦਾਰ ਦੇ ਘਰੇ ਨੌਕਰੀ ਮਿਲ ਗਈ ਸੀ ਤੇ ਨੌਕਰੀ ਕਹਿ ਲਓ ਕਿ ਉਹ ਉਸਨੇ ਉਸ ਭੈਣ ਨੇ ਉਸ ਘਰ ਦੇ ਵਿੱਚ ਸਾਫ਼ ਸਫਾਈ ਕਰਨੀ ਸੀ, ਪਰ ਉਸ ਨੂੰ ਜਿਹੜੀ ਤਨਖਾਹ ਸੀ, ਪੈਸੇ ਸੀ, ਉਹ ਚੰਗੇ ਮਿਲਣੇ ਸ਼ੁਰੂ ਹੋ ਗਏ। ਅਚਾਨਕ ਇੱਕ ਦਿਨ ਕਹਿੰਦੇ ਕਿ ਉਹਦਾ ਜਿਹੜਾ ਪੁੱਤਰ ਸੀ, ਜਿਹੜਾ ਡਾਕਟਰਾਂ ਦੇ ਕੋਲ ਬਾਰ-ਬਾਰ ਉਹਨੂੰ ਜਿਹੜਾ ਇਲਾਜ ਨਹੀਂ ਸੀ ਉਹਦਾ ਹੁੰਦਾ, ਉਹਨੂੰ ਕਦੀ ਕੁਝ ਹੋ ਜਾਂਦਾ ਸੀ, ਕਦੇ ਕੁਝ ਹੋ ਜਾਂਦਾ ਸੀ। ਆਮ ਅੱਜ ਕੱਲ੍ਹ ਬਿਮਾਰੀਆਂ ਚੱਲਦੀਆਂ ਨੇ, ਕਦੇ ਉਸ ਨੂੰ ਖੰਘ ਲੱਗ ਜਾਣੀ ਤੇ ਕਦੇ ਕਿਸੇ ਕੈਲਸ਼ੀਅਮ ਦੀ ਘਾਟ ਹੋ ਜਾਣੀ। ਇਸੇ ਤਰ੍ਹਾਂ ਕਹਿੰਦੇ ਉਹਨੂੰ ਜਿਹੜੀ ਹਰ ਰੋਜ਼ ਉਹ ਲਿਜਾਣਾ ਪੈਂਦਾ ਸੀ ਉਸ ਭੈਣ ਨੂੰ, ਉਹ ਵੀ ਠੀਕ ਹੋਣਾ ਸ਼ੁਰੂ ਹੋ ਗਿਆ। ਕਹਿੰਦੇ ਹੁਣ ਉਸ ਭੈਣ ਨੇ ਇਹੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੇਰਾ ਕੀਆ ਮੀਠਾ ਲਾਗੇ, ਹਮੇਸ਼ਾ ਉਹੀ ਜਾਪ ਕਰਨਾ ਸ਼ੁਰੂ ਕਰ ਦਿੰਦੀ। ਕਹਿੰਦੇ ਕੁਝ ਦਿਨਾਂ ਬਾਅਦ ਸੰਤ ਜੀ ਆਪ ਆਏ ਤੇ ਉਹਨਾਂ ਦੇ ਘਰ, ਭੈਣ ਦੇ ਘਰ। ਉਸ ਭੈਣ ਨੇ ਬਾਬਾ ਜੀ ਵੱਲ ਜਦੋਂ ਦੇਖਿਆ ਤੇ ਬਹੁਤ ਖੁਸ਼ ਹੋਈ ਤੇ ਬਾਬਾ ਜੀ ਦੀ ਉਸਨੇ ਬਹੁਤ ਹੀ ਆਓ ਭਗਤ ਕੀਤੀ। ਤੇ ਉਸ ਭੈਣ ਨੇ ਦੱਸਿਆ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਮੇਰੀ ਪਰਮਾਤਮਾ ਨੇ ਪ੍ਰੀਖਿਆ ਵੀ ਬਹੁਤ ਲਈ, ਪਰ ਤੁਹਾਡੇ ਕਹੇ ਅਨੁਸਾਰ ਮੈਂ ਉਸ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਗਈ ਤੇ ਅੱਜ ਮੇਰੇ ਘਰ ਦੇ ਵਿੱਚ ਮੇਰੇ ਘਰ ਦੇ ਹਾਲਾਤ ਠੀਕ ਹੋ ਗਏ। ਜਿਹੜਾ ਮੇਰਾ ਪੁੱਤਰ ਕਦੇ ਠੀਕ ਨਹੀਂ ਸੀ ਹੋ ਰਿਹਾ, ਉਹ ਅੱਜ ਇਸ ਪਰਮਾਤਮਾ ਦੇ ਨਾਮ ਦੇ ਨਾਲ ਤੇ ਤੁਹਾਡੇ ਦੱਸੇ ਉਸ ਰਾਹ ਤੇ ਚੱਲ ਕੇ ਆਪਣੇ ਪੁੱਤਰ ਨੂੰ ਵੀ ਠੀਕ ਕਰ ਲਿਆ। ਉਸ ਪਰਮਾਤਮਾ ਨੇ ਸਿਮਰਨ ਦੇ ਨਾਲ ਮੇਰੀ ਤਕਦੀਰ ਬਦਲ ਦਿੱਤੀ। ਕਹਿੰਦੇ ਉਹ ਸ਼ਬਦ ਆਪਣੇ ਜੀਵਨ ਵਿੱਚ ਲਿਖਿਆ ਵੀ ਭੈਣ ਨੇ, ਜਿਹੜੇ ਉਹ ਸੰਤ ਜੀ ਨੇ ਦੱਸੀ ਨਾਮ ਦੀ ਰੱਸੀ ਰੱਬ ਦੀ ਬਣਾਈ ਹੈ। ਸੰਤ ਜੀ ਚਲੇ ਗਏ। ਜਦੋਂ ਉਹ ਪਰਿਵਾਰ ਦੀ ਤਕਦੀਰ ਬਦਲ ਗਈ, ਹੁਣ ਬੀਬੀ ਗੁਰਮੇਲ ਕੌਰ ਪਿੰਡ ਦੀ ਮਾਂ ਬਣ ਗਈ। ਅੰਮ੍ਰਿਤ ਵੇਲੇ ਸਿਮਰਨ ਕਰਦੀ ਤੇ ਹੋਰ ਬੀਬੀਆਂ ਨੂੰ ਵੀ ਸਿਮਰਨ ਦੇ ਵਿੱਚ ਜੋੜਦੀ ਤੇ ਨਾਲ ਹੋਰਾਂ ਭੈਣਾਂ ਨੂੰ ਵੀ ਲੰਗਰ ਗੁਰੂ ਘਰ ਦੇ ਵਿੱਚ ਲੰਗਰ ਬਣਾਉਣ ਵਾਸਤੇ ਨਾਲ ਲੈ ਕੇ ਜਾਂਦੀ, ਸੇਵਾ ਕਰਦੀ। ਬੀਬੀ ਕਹਿੰਦੀ ਕਿ ਮੈਂ ਤਾਂ ਸਿਰਫ ਨਾਮ ਦੀ ਤਕਦੀਰ ਨਾਮ ਦੀ ਤਕਦੀਰ ਲਿਖੀ ਆ, ਪਰ ਮੇਰੀ ਜ਼ਿੰਦਗੀ ਲਾਟਰੀ ਵਾਂਗ ਬਦਲ ਗਈ। ਤੇ ਇਹ ਸਾਖੀ ਸਾਨੂੰ ਇਹ ਸਿੱਖਿਆ ਦਿੰਦੀ ਕਿ ਜੇਕਰ ਅਸੀਂ ਦਸਵੰਧ ਤੇ ਸੇਵਾ ਸਿਮਰਨ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਂਦਾ ਤਾਂ ਰੱਬ ਦੀ ਕਿਰਪਾ ਘਰ ਵਿੱਚ ਵਸੇਗਾ। ਜੇਕਰ ਅਸੀਂ ਘਰ ਦੇ ਵਿੱਚ ਰੱਬ ਦੀ ਕਿਰਪਾ ਵਸਾਣੀ ਸ਼ੁਰੂ ਹੋ ਗਈ ਤਾਂ ਫਿਰ ਦੇਖਣਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਸੰਗਤ ਜੀ, ਅਸੀਂ ਰੋਜ਼ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲਈਏ ਤਾਂ ਫਿਰ ਹੀ ਸਭ ਤੋਂ ਪਹਿਲਾਂ ਅਸੀਂ ਸਵੇਰੇ ਉੱਠ ਕੇ ਮੋਬਾਈਲ ਚੈੱਕ ਕਰਦੇ ਹਾਂ, ਪਰ ਕੀ ਅਸੀਂ ਕਦੇ ਸੋਚਿਆ ਕਿ ਜੋ ਉਹੀ ਪਹਿਲਾ ਪਲ ਗੁਰੂ ਦੇ ਨਾਮ ਨਾਲ ਜੁੜ ਜਾਵੇ ਤਾਂ ਸਾਰਾ ਦਿਨ ਰੱਬ ਦੀ ਕਿਰਪਾ ਵਿੱਚ ਲੰਘੇਗਾ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਗੁਰੂ ਸਤਿਗੁਰ ਜੀ ਕਿ ਗੁਰੂ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉੱਠ ਕੇ ਜੋ ਹਰ ਨਾਮ ਧਿਆਏ। ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਗੁਰੂ ਸਤ ਕਹਿੰਦੇ ਹਨ ਕਿ ਸਤਿਗੁਰ ਕਾ ਜੋ ਸਿੱਖ ਅਖਾਵੇ, ਭਲਕੇ ਉੱਠ ਜੋ ਹਰ ਨਾਮ ਧਿਆਏ। ਜੋ ਸਿੱਖ ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਪੜ੍ਹਦਾ ਹੈ, ਉਹਨਾਂ ਦੀ ਜ਼ਿੰਦਗੀ ਦੀਆਂ ਰਾਹਾਂ ਆਪੋ ਆਪਣੀਆਂ ਸਵਰ ਜਾਂਦੀਆਂ ਆਪਣੇ ਆਪ ਸਵਰ ਜਾਂਦੀਆਂ ਹਨ। ਸਾਡੀ ਰੋਜ਼ਾਨਾ ਦੀ ਰੂਟੀਨ ਸਾਡੀ ਤਕਦੀਰ ਰੂਹਾਨੀ ਰਾਹ 'ਤੇ ਜਾ ਸਕਦੀ ਹੈ। ਨਾਮ ਸਿਮਰਨ ਸਿਰਫ ਧਾਰਮਿਕ ਕੰਮ ਨਹੀਂ, ਇਹ ਦਿਲ ਦੀ ਦੁਆ ਹੈ। ਜਦੋਂ ਅਸੀਂ ਵਾਹਿਗੁਰੂ ਆਖਦੇ ਹਾਂ, ਅਸੀਂ ਆਪਣੇ ਆਪ ਨੂੰ ਮੰਨਦੇ ਹਾਂ ਕੋਈ ਵੱਡਾ ਹੱਥ ਰੱਖਣ ਵਾਲਾ ਹੈ। ਸਿਮਰਨ ਕਰਕੇ ਮਨ ਦੀ ਉਲਝਣ ਦੂਰ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।